ਜਿਹੜੇ ਜਿਹੜੇ ਨਿੱਕੇ ਬੱਚਿਆਂ ਦੇ ਚਿਹਰੇ ਤੇ ਆਹ ਨਿਸ਼ਾਨ ਬਣਨ ਲੱਗ ਪਏ, ਉਹ ਮਾਂ-ਬਾਪ ਸਾਵਧਾਨ ਹੋ ਜਾਣ। ਤੁਸੀਂ ਵੇਖਿਆ ਹੋਣਾ ਕਿ ਅੱਜ ਕੱਲ੍ਹ ਬਹੁਤ ਸਾਰੇ ਬੱਚਿਆਂ ਦੇ ਵਿੱਚ ਜਿਹੜੇ ਆ ਉਹਨਾਂ ਚੋਂ ਬਚਪਨਾ ਗਵਾਚਦਾ ਜਾ ਰਿਹਾ ਆ, ਜਿਹਦੇ ਕਰਕੇ ਉਹਨਾਂ ਦੇ ਕੱਦ ਛੋਟੇ ਛੋਟੇ ਰਹਿ ਰਹੇ ਨੇ, ਉਹਨਾਂ ਨੂੰ ਗੁੱਸਾ ਬਹੁਤ ਆ ਰਿਹਾ, ਉਹ ਕਮਜ਼ੋਰ ਬਹੁਤ ਹੋ ਰਹੇ ਨੇ, ਉਹਨਾਂ ਦਾ ਭਾਰ ਬਹੁਤ ਘੱਟ ਆ। ਜਿਹੜੇ ਜਿਹੜੇ ਬੱਚਿਆਂ ਦੇ, ਕਹਿਣ ਤੋਂ ਭਾਵ ਕਿ ਜਿਨ੍ਹਾਂ ਦੇ ਬਾਰਾਂ ਤੇਰਾਂ ਸਾਲਾਂ ਜਾਂ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦਾ ਬਚਪਨਾ ਖਤਮ ਹੋਣ ਲੱਗ ਪਿਆ ਨਾ, ਉਹ ਮਾਪੇ ਸਾਵਧਾਨ ਹੋ ਜਾਣ, ਕਿਉਂਕਿ ਜਿਹੜੇ ਇਨਸਾਨ ਦੇ ਵਿੱਚ ਬਚਪਨਾ ਹੁੰਦਾ ਆ, ਉਦੋਂ ਬ- ਬੱਚੇ ਨੂੰ ਨਾ ਕੋਈ ਕੱਪੜੇ ਪਾਉਣ ਦੀ ਗੱਲ ਹੁੰਦੀ ਆ, ਉਹਨੇ ਕੱਪੜੇ ਕਿਵੇਂ ਦੇ ਪਾਉਣੇ ਪਾਏ ਹੋਏ ਨੇ, ਕਿੰਜ ਦਾ ਖਾਣਾ ਪੀਣਾ ਆ, ਕਿੰਜ ਦਾ ਹੱਸਣਾ ਖੇਡਣਾ ਵਾ, ਜਾਂ ਉਹਨੂੰ ਕੋਈ ਚੀਜ਼ਾਂ ਨਾਲ ਬਹੁਤਾ ਇੰਟਰਸਟ ਨਹੀਂ ਹੁੰਦਾ। ਉਹ ਬੱਚਾ ਫ੍ਰੀ ਮਾਈਂਡ ਹੁੰਦਾ। ਤੇ ਜਦੋਂ ਬੱਚਾ ਬਚਪਨ ਦੇ ਵਿੱਚ ਹੁੰਦਾ ਫ੍ਰੀ ਮਾਈਂਡ, ਤਾਂ ਫਿਰ ਕੀ ਹੁੰਦਾ ਕਿ ਉਹਦੀ ਹਾਈਟ ਵਧਣੀ ਸ਼ੁਰੂ ਹੋ ਜਾਂਦੀ, ਉਹ ਬੱਚਾ ਸਿਹਤਮੰਦ ਸ਼ੁਰੂ ਰਹਿਣਾ ਸ਼ੁਰੂ ਹੋ ਜਾਂਦਾ, ਕੱਦ ਕਾਠ ਬਣਨਾ ਸ਼ੁਰੂ ਹੋ ਜਾਂਦਾ ਤੇ ਸਰੀਰ ਵੀ ਉਹਦਾ ਭਾਰਾ ਹੋ ਜਾਂਦਾ। ਕਹਿਣ ਤੋਂ ਭਾਵ, ਭਾਰੇ ਤੋਂ ਭਾਵ ਇਹ ਨਹੀਂ ਕਿ ਮੋਟਾ ਹੋ ਜਾਂਦਾ, ਯਾਨੀ ਕਿ ਉਹ ਜਾਨ 'ਚ ਹੋ ਜਾਂਦਾ। ਪਰ ਕੀ ਹੋ ਰਿਹਾ ਕਿ ਸਾਡੇ ਸਮਾਜ ਦੇ ਵਿੱਚ ਛੋਟੀ ਉਮਰ 'ਚ ਹੀ, ਲਗਭਗ ਸੱਤ, ਅੱਠ, ਨੌਂ, ਦਸ ਸਾਲ ਦੀ ਉਮਰ ਵਿੱਚ ਬਹੁਤ ਸਾਰੇ ਬੱਚਿਆਂ ਦਾ ਬਚਪਨਾ ਜਿਹੜਾ ਖਤਮ ਹੋ ਜਾਂਦਾ ਆ, ਜਾਂ ਸਾਡੇ ਲੋਕਾਂ ਨੇ ਉਹਨਾਂ ਦਾ ਬਚਪਨਾ ਖਤਮ ਕਰਵਾ ਦਿੱਤਾ ਹੁੰਦਾ। ਜਿਵੇਂ ਘਟੀਆ ਜਗ੍ਹਾ ਤੇ ਜਾ ਕੇ ਆਪਾਂ ਕੋਈ ਫਿਲਮਾਂ ਵੇਖਣੀਆਂ, ਅੱਜ ਕੱਲ੍ਹ ਮੋਬਾਈਲਾਂ ਤੇ ਵੀ ਬਹੁਤ ਸਾਰੇ ਇੰਝ ਦੀਆਂ ਫਿਲਮਾਂ ਆਉਂਦੀਆਂ ਨੇ, ਜਾਂ ਕੁਝ ਅਜਿਹੇ ਵਿਆਹਾਂ ਸ਼ਾਦੀਆਂ 'ਚ ਜਾ ਕੇ ਡਾਂਸ ਜਿਹੜੇ ਵੇਖਣੇ, ਜਾਂ ਮਤਲਬ ਘਰ ਦੇ ਵਿੱਚ ਇਹੋ ਜਿਹੇ ਕੋਈ ਟੀ ਵੀ ਦੇ ਉੱਪਰ ਜਾਂ ਆਪਣੀ ਐਲ ਈ ਡੀ ਦੇ ਉੱਪਰ ਜਾਂ ਕਿਸੇ ਹੋਰ ਚੀਜ਼ ਦੇ ਉੱਪਰ ਇਹੋ ਜਿਹੇ ਪ੍ਰੋਗਰਾਮ ਵੇਖਣੇ ਜਿਹੜੇ ਬੱਚੇ ਦੇ ਵਿੱਚ ਜਵਾਨੀ ਪੈਦਾ ਕਰਨ ਵੱਲ ਛੇਤੀ ਤੋਰਦੇ ਨੇ। ਜਦੋਂ ਬੱਚੇ ਦੇ ਵਿੱਚੋਂ ਬਚਪਨਾ ਮਰ ਜਾਂਦਾ ਜਾਂ ਉਹ ਬੱਚਾ ਕੋਈ ਇਹੋ ਜਿਹੇ ਮੁੰਡਿਆਂ ਕੁੜੀਆਂ ਦੇ ਸੰਪਰਕ 'ਚ ਰਹਿਣ ਲੱਗ ਪੈਂਦਾ ਆ ਜਿਹਦੇ ਵਿੱਚੋਂ ਉਹਦਾ ਬਚਪਨਾ ਮਰਨ ਲੱਗ ਪੈਂਦਾ, ਫਿਰ ਉਹ ਬੱਚਾ ਜਵਾਨ ਹੋਣਾ ਸ਼ੁਰੂ ਹੋ ਜਾਂਦਾ। ਤੇ ਜਵਾਨ ਦਾ ਭਾਵ ਇਹ ਨਹੀਂ ਹੁੰਦਾ ਕਿ ਉਹ ਪੰਜ, ਦਸ, ਸੱਤ, ਛੇ ਫੁੱਟ ਦਾ ਹੋ ਗਿਆ, ਸੱਤ ਫੁੱਟ ਦਾ ਹੋ ਗਿਆ, ਨਹੀਂ। ਜਵਾਨੀ ਤੋਂ ਭਾਵ ਕੁਛ ਤੁਸੀਂ ਸਮਝ ਸਕਦੇ ਹੋ। ਜਦੋਂ ਮਨੁੱਖ ਦੀਆਂ ਭਾਵਨਾਵਾਂ ਇੰਜ ਦੀਆਂ ਹੋ ਜਾਂਦੀਆਂ, ਉਹਦੀ ਸੋਚ ਦੇ ਵਿੱਚ ਇਵੇਂ ਦਾ ਮਾਹੌਲ ਬਣਨਾ ਸ਼ੁਰੂ ਹੋ ਜਾਂਦਾ, ਫਿਰ ਉਹ ਬੱਚੇ 'ਚੋਂ ਬਚਪਨਾ ਗਵਾ ਜਾਂਦਾ। ਤੇ ਜਦੋਂ ਬਚਪਨਾ ਗਵਾ ਜਾਂਦਾ, ਫਿਰ ਉਹਦੀ ਸੋਚ ਜਿਹੜੀ ਆ ਉਹ ਪਰਿਵਾਰ ਲਈ, ਘਰ ਲਈ, ਸਮਾਜ ਲਈ, ਲੋਕਾਂ ਲਈ ਬਹੁਤ ਹੀ ਨੁਕਸਾਨਦਾਇਕ ਸਾਬਤ ਹੁੰਦੀ ਆ। ਅੱਜ ਸਾਡੇ ਬਹੁਤ ਸਾਰੇ ਬੱਚਿਆਂ ਦੇ ਵਿੱਚੋਂ ਬਚਪਨਾ ਖਤਮ ਹੋ ਰਿਹਾ ਹੈ। ਆਓ ਰਲ ਮਿਲ ਕੇ ਆਪਾਂ ਉੱਧਰ ਮੁੜੀਏ, ਆਪਣੇ ਬੱਚਿਆਂ 'ਚ ਬਚਪਨ ਬੜਾ ਲੰਬੀ ਉਮਰ ਤੱਕ ਜਿਉਂਦਾ ਰੱਖੀਏ। ਘੱਟੋ ਘੱਟ ਬਾਰਾਂ, ਤੇਰਾਂ, ਚੌਦਾਂ ਸਾਲ ਦੀ ਉਮਰ ਤੱਕ ਬਚਪਨ ਜਿਹੜਾ ਉਹ 'ਚ ਬਣਿਆ ਰਹਿਣਾ ਚਾਹੀਦਾ ਵਾ। ਬਚਪਨ ਵਾਲੀਆਂ ਆਦਤਾਂ ਬਣੀਆਂ ਰਹਿਣੀਆਂ ਚਾਹੀਦੀਆਂ, ਭਾਵੇਂ ਸਾਡਾ ਆਪਣਾ ਬੱਚਾ ਹੋਵੇ, ਚਾਹੇ ਸਾਡੇ ਗੁਆਂਢੀਆਂ ਦਾ ਬੱਚਾ ਹੋਵੇ, ਚਾਹੇ ਸਾਡੇ ਪਿੰਡ ਦਾ ਬੱਚਾ ਹੋਵੇ, ਸਾਡੇ ਸਾਡੇ ਕਸਬੇ ਦਾ ਹੋਵੇ, ਚਾਹੇ ਸ਼ਹਿਰ ਦਾ ਹੋਵੇ ਜਾਂ ਸਾਡੇ ਰਿਸ਼ਤੇਦਾਰੀ ਦਾ ਹੋਵੇ, ਉਹਨੂੰ ਹਮੇਸ਼ਾ ਸਾਨੂੰ ਚੰਗੀਆਂ ਗੱਲਾਂ, ਚੰਗੀਆਂ ਸਲਾਹਾਂ ਦੇਣੀਆਂ ਚਾਹੀਦੀਆਂ, ਉਹਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ। ਉਹਦੇ ਕੰਨ 'ਚ ਕਦੀ ਵੀ ਬੁਰੀ ਗੱਲ, ਉਹਨੂੰ ਕਦੀ ਵੀ ਘਟੀਆ ਗੀਤ, ਘਟੀਆ ਫਿਲਮ, ਘਟੀਆ ਕੋਈ ਰੀਲ ਘਟੀਆ ਕੋਈ ਵੀਡੀਓ ਨਹੀਂ ਵੇਖਣ ਦੇਣੀ ਚਾਹੀਦੀ, ਨਾ ਹੀ ਉਹਨੂੰ ਵਿਖਾਉਣ ਵੱਲ ਪ੍ਰੇਰਿਤ ਕਰਨਾ ਚਾਹੀਦਾ, ਕਿਉਂਕਿ ਜਦੋਂ ਬੱਚੇ ਵਿੱਚੋਂ ਬਚਪਨਾ ਰਵੇਗਾ ਨਾ, ਫਿਰ ਸਾਡਾ ਸਮਾਜ ਸੋਹਣਾ ਬਣੇਗਾ, ਫਿਰ ਸਾਡਾ ਸਮਾਜ ਵਧੀਆ ਬਣੇਗਾ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਬਿਹਤਰ ਬਣਾਉਣ ਦੇ ਲਈ ਆਪਣਾ ਵੀ ਮਾਂ ਪਿਓ ਇੱਕ ਵਧੀਆ ਜ਼ਿੰਮੇਵਾਰੀ ਨਿਭਾਵੇ। ਮਾਂ ਬਾਪ ਨੂੰ ਵੀ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ, ਖਾਸ ਕਰਕੇ ਜੇ ਧੀ ਆ ਤੇ ਮਾਂ ਨਾਲ ਸਵਾਲ ਲੇ, ਤੇ ਜੇ ਪੁੱਤਰ ਆ ਤੇ ਉਹਦਾ ਪਿਓ ਨਾਲ ਸਵਾਲ ਲੇ। ਇਹਦੇ ਨਾਲ ਇਹ ਬੜੀਆਂ ਚੰਗੀਆਂ ਗੱਲਾਂ ਨੇ। ਇਹਦੇ ਨਾਲ ਇੱਕ ਸਾਡੇ ਸਮਾਜ ਨੂੰ ਸਾਡੇ, ਕਿਉਂਕਿ ਜਿਹੜੀ ਵੀ ਗੱਲ ਅਸੀਂ ਸਿੱਖਣੀ ਘਰ ਤੋਂ ਹੀ ਸਿੱਖਣੀ ਹੁੰਦੀ ਆ। ਮਾਂ ਬਾਪ ਹੀ ਸਭ ਤੋਂ ਵੱਡੇ ਲੈਕਚਰਾਰ, ਪ੍ਰੋਫੈਸਰ ਹੁੰਦੇ ਨੇ, ਜਾਂ ਕਹਿ ਦਿਓ ਅਧਿਆਪਕ ਹੁੰਦੇ ਨੇ, ਜਾਂ ਕਹਿ ਦਿਓ ਕਿ ਦੁਨਿਆਵੀ ਦੁਨੀਆ ਦੇ ਮੁਤਾਬਕ ਗੁਰੂ ਹੁੰਦੇ ਨੇ। ਇਸ ਕਰਕੇ ਮਾਂ ਬਾਪ ਦੀਆਂ ਜ਼ਿੰਮੇਵਾਰੀਆਂ ਜ਼ਿਆਦਾ ਵੱਡੀਆਂ ਬਣਦੀਆਂ ਨੇ। ਤੇ ਬੇਸ਼ੱਕ ਸਾਡੇ ਸਮਾਜ 'ਚ ਕੁਝ ਗਲਤ ਲੋਕ ਨੇ ਜੋ ਕਿਸੇ ਦੇ ਧੀ ਪੁੱਤ ਨੂੰ ਗਲਤ ਪਾਸੇ ਲਾਉਂਦੇ ਨੇ, ਗਲਤ ਸਲਾਹਾਂ ਦਿੰਦੇ ਨੇ, ਗਲਤ ਤਰ੍ਹਾਂ ਦੇ ਵਿਚਾਰ ਦਿੰਦੇ ਨੇ, ਪ੍ਰੇਰਿਤ ਕਰਦੇ ਨੇ। ਉਹਨਾਂ ਨਾਲ ਕਈ ਬੱਚਿਆਂ ਦਾ ਬਚਪਨਾ ਖਤਮ ਹੋ ਰਿਹਾ ਆ, ਜੋ ਸਾਡੇ ਸਮਾਜ ਲਈ ਚੰਗਾ ਨਹੀਂ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਗੱਲ ਦਾ ਧਿਆਨ ਰੱਖਣ ਕਿ ਚਿਹਰੇ ਤੋਂ ਨਿਸ਼ਾਨ ਦਾ ਭਾਵ ਹੈਗਾ ਕਿ ਉਹਨਾਂ ਦੇ ਬੱਚੇ ਦੇ ਚਿਹਰੇ ਤੋਂ ਬਚਪਨ ਵਾਲੇ ਹਾਵ ਭਾਵ ਖਤਮ ਹੋ ਰਹੇ ਨੇ। ਜੇ ਤੇਜ਼ੀ ਨਾਲ ਹੋ ਰਹੇ ਨੇ ਸੱਤ, ਅੱਠ, ਨੌਂ ਸਾਲ ਦੀ ਉਮਰ ਵਿੱਚ, ਤਾਂ ਫਿਰ ਮਾਂ-ਬਾਪ ਥੋੜ੍ਹਾ ਸੁਚੇਤ ਹੋ ਜਾਵੇ, ਨਹੀਂ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।